ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਵਿੱਚ ਇੰਨਾ ਜ਼ਿਆਦਾ ਸੈਂਕੜਿਆਂ ਦਾ ਇਕੱਠ ਦੇਖ ਕੇ ਦਿਲ ਦੀ ਗੱਲ ਸਾਂਝੀ ਕੀਤੀ। ਆਓ ਤੁਹਾਨੂੰ ਦੱਸਦੇ ਹਾਂ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ। ਹਲਕਾ ਸਮਰਾਲਾ ਵਾਲਿਓ, ਕਮਾਲ ਕਰ ਦਿੱਤਾ ਤੁਸੀਂ, ਇੰਨਾ ਸੋਹਣਾ ਸਵਾਗਤ, ਇੰਨਾ ਪਿਆਰ, ਧੰਨਵਾਦੀ ਹਾਂ ਮੈਂ ਤੁਹਾਡੇ ਸਾਰਿਆਂ ਦਾ। ਪੰਜਾਬ ਬਚਾਓ ਯਾਤਰਾ ਦੌਰਾਨ ਅੱਜ ਸਮਰਾਲਾ ਹਲਕੇ ਦੇ ਵੱਖ-ਵੱਖ ਪਿੰਡਾਂ ਨਗਰਾਂ ਵਿੱਚੋਂ ਹੁੰਦਿਆਂ ਮਾਛੀਵਾੜਾ ਸਾਹਿਬ ਗੁਰਦੁਆਰਾ ਵਿਖੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਰਾਹ ਵਿੱਚ ਸੈਂਕੜੇ ਮੋਟਰਸਾਈਕਲਾਂ, ਟਰੈਕਟਰਾਂ, ਕਾਰਾਂ, ਇੱਥੋਂ ਤੱਕ ਕਿ ਅੱਜ ਤਾਂ ਕੰਬਾਈਨਾਂ ਵੀ ਕਾਫਲੇ ਵਿੱਚ ਦਿਖੀਆਂ। ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕਿਸੇ ਨੇ ਆਪੋ ਆਪਣੇ ਢੰਗ ਨਾਲ ਯਾਤਰਾ ਦਾ ਜਿੰਨਾ ਸੋਹਣਾ ਸਵਾਗਤ ਕੀਤਾ, ਉਸ ਨੂੰ ਬਿਆਨ ਕਰਨ ਲਈ ਮੇਰੇ ਕੋਲ ਯੋਗ ਲਫ਼ਜ਼ ਨਹੀਂ ਹਨ। ਮੈਂ ਵਧਾਈ ਦਿੰਦਾ ਹਾਂ ਹਲਕੇ ਦੇ ਮੁੱਖ ਸੇਵਾਦਾਰ ਸ਼੍ਰੀ ਪਰਮਜੀਤ ਸਿੰਘ ਢਿੱਲੋਂ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ, ਜਿਨ੍ਹਾਂ ਨੇ ਯਾਤਰਾ ਦੀ ਕਾਮਯਾਬੀ ਲਈ ਮਿਹਨਤ ਕੀਤੀ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਦੌਰਾਨ ਵੱਡਾ ਇਕੱਠ ਦੇਖ ਕੇ ਦਿਲ ਦੀ ਗੱਲ ਸਾਂਝੀ ਕੀਤੀ। ਉਹਨਾਂ ਨੇ ਕਿਹਾ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ ਹੈ ਕਿ ਸਮਰਾਲਾ ਦੇ ਲੋਕਾਂ ਨੇ ਜੋ ਹੈ ਟਰੈਕਟਰਾਂ ਦੇ ਨਾਲ, ਟਰਾਲੀਆਂ ਨਾਲ, ਕਾਰਾਂ ਨਾਲ, ਤੇ ਹੁਣ ਤਾਂ ਉਹ ਹੈਰਾਨ ਹੋ ਗਏ ਕਿ ਲੋਕ ਕੰਬਾਈਨਾਂ ਤੱਕ ਵੀ ਲੈ ਕੇ ਆ ਗਏ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਵਿੱਚ ਸ਼ਾਮਿਲ ਹੋਣ ਵਾਸਤੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੋ ਹੈ ਸਮਰਾਲਾ ਵਿਖੇ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਕੱਢੀ ਤੇ ਲੋਕਾਂ ਦਾ ਕਾਫੀ ਸੈਂਕੜਾਂ ਦੀ ਲੋਕਾਂ ਨੇ ਉਹਨਾਂ ਨੂੰ ਹੁੰਗਾਰਾ ਦਿੱਤਾ। ਪੰਜਾਬ ਬਚਾਓ ਯਾਤਰਾ 'ਚ ਸ਼ਾਮਿਲ ਹੋ ਕੇ ਇਹ ਲੋਕਾਂ ਦਾ ਵਿਸ਼ਵਾਸ ਹੈ ਸੁਖਬੀਰ ਸਿੰਘ ਬਾਦਲ ਤੇ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਕਿ ਇੰਨੇ ਲੋਕ ਹਲੇ ਵੀ ਉਹਨਾਂ ਨੂੰ ਪਿਆਰ ਕਰਦੇ ਹੈਗੇ ਆ ਜੀ। ਤੁਹਾਨੂੰ ਦੱਸ ਦਈਏ ਜੀ, ਵੱਡੀ ਖਬਰ, ਇੱਕ ਵੱਡਾ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਦੌਰਾਨ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਪੰਜਾਬ ਬਚਾਓ ਯਾਤਰਾ ਕਰਦੇ ਪਏ ਹੈਗੇ ਆ ਜੀ। ਤੁਸੀਂ ਜਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨੋਟੀਫਿਕੇਸ਼ਨ ਬੈਲ ਵੀ ਜਰੂਰ ਦਬਾਓ। ਅਸੀਂ ਤੁਹਾਨੂੰ ਇਦਾਂ ਦੀ ਖਬਰਾਂ ਦਿੰਦੇ ਰਵਾਂਗੇ। ਜੇ ਤੁਸੀਂ ਸਬਸਕ੍ਰਾਈਬ ਕਰਦੇ ਹੋ, ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਹੋਰ ਖਬਰਾਂ ਲਗਾਉਣ ਦੀ, ਕਿਉਂਕਿ ਤੁਸੀਂ ਪਿਛਲੀ ਵੀਡੀਓਜ਼ ਨੂੰ ਵਧੀਆ ਜੋ ਹੈ ਰਿਸਪੌਂਸ ਦਿੱਤਾ ਹੈ, ਉਸ ਕਰਕੇ ਅਸੀਂ ਤੁਹਾਨੂੰ ਖਬਰਾਂ ਦੇ ਰਹੇ ਹੈਗੇ ਹਾਂ। ਸੁਖਬੀਰ ਸਿੰਘ ਬਾਦਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈਗੇ ਆ, ਲਗਾਤਾਰ ਪੰਜਾਬ ਬਚਾਓ ਯਾਤਰਾ ਕਰਦੇ ਪਏ ਹੈਗੇ ਆ ਜੀ। ਸੈਂਕੜਾ ਲੋਕੀ ਜੋ ਹੈ ਉਹਨਾਂ ਦੀ ਪੰਜਾਬ ਬਚਾਓ ਯਾਤਰਾ ਵਿੱਚ ਸ਼ਾਮਿਲ ਹੋ ਕੇ ਉਹਨਾਂ ਨੂੰ ਜੋ ਹੈ ਮੋਟੀਵੇਸ਼ਨ ਦੇ ਰਹੇ ਹੈਗੇ, ਉਤਸ਼ਾਹ ਦੇ ਰਹੇ ਹੈਗੇ ਆ ਤੇ ਸੁਖਬੀਰ ਸਿੰਘ ਬਾਦਲ ਵੀ ਖੁਸ਼ ਹੈਗੇ ਆ। ਉਹਨਾਂ ਨੇ ਕਿਹਾ ਕਿ ਮੈਨੂੰ ਉਮੀਦ ਹੈਗੀ ਹੈ ਕਿ ਲੋਕ ਸਾਡਾ ਸਾਥ ਦੇਣਗੇ, ਮੈਂ ਲੋਕਾਂ ਦੀ ਭੀੜ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਤੇ ਉਹ ਵੀ ਜੋ ਹੈ ਵੱਡੀ ਗਿਣਤੀ 'ਚ ਪੰਜਾਬ ਬਚਾਓ ਯਾਤਰਾ ਵਿੱਚ ਸ਼ਾਮਿਲ ਹੋਣ ਤੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਵੱਡੇ ਤੌਰ ਤੇ ਜੋ ਹੈ ਮੋਟੀਵੇਸ਼ਨ ਦੇਣ ਉਹਨਾਂ ਨੂੰ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਬੀਅਤ ਖਰਾਬ ਹੋਣ ਤੋਂ ਬਾਵਜੂਦ ਵੀ ਲਗਾਤਾਰ ਜੋ ਹੈ ਪੰਜਾਬ ਬਚਾਓ ਯਾਤਰਾ ਵਿੱਚ ਪਾਰਟਿਸਿਪੇਟ ਕਰਦੇ ਪਏ ਹੈਗੇ ਆ ਜੀ, ਲੋਕਾਂ ਨਾਲ ਮਿਲਦੇ ਪਏ ਹੈਗੇ ਆ ਤੇ ਬੜੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਪੰਜਾਬ ਬਚਾਓ ਯਾਤਰਾ ਦੌਰਾਨ ਇੰਨਾ ਇਕੱਠ ਦੇਖ ਕੇ। ਤੁਹਾਡੇ ਇਸ ਬਾਰੇ ਵਿਚਾਰ ਕੀ ਹੈ, ਜਰੂਰ ਦੱਸ ਦਿਓ। ਤੁਹਾਨੂੰ ਦੱਸ ਦਈਏ ਜੀ, ਜਾਂਦੇ ਜਾਂਦੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਨੂੰ ਦੇਖ ਕੇ ਵੱਡੀ ਗੱਲ ਕਹੀ, ਉਹਨਾਂ ਨੇ ਦਿਲ ਦੀ ਗੱਲ ਸਾਂਝੀ ਕੀਤੀ ਤੇ ਧੰਨਵਾਦ ਕੀਤਾ ਸਾਰੇ ਅਹੁਦੇਦਾਰਾਂ ਦਾ, ਪਾਰਟੀ ਵਰਕਰਾਂ ਦਾ, ਜਿਨ੍ਹਾਂ ਨੇ ਪੰਜਾਬ ਬਚਾਓ ਯਾਤਰਾ ਨੂੰ ਜੋ ਹੈ ਸਕਸੈਸਫੁਲ ਬਣਾਇਆ। ਤੇ ਇਦਾਂ ਹੀ ਪੰਜਾਬ ਬਚਾਓ ਯਾਤਰਾ ਦੌਰਾਨ ਹੋਰ ਇਕੱਠ ਹੁੰਦਾ ਰਹੇ ਲੋਕਾਂ ਦਾ ਤਾਂ ਕਿ ਮੋਟੀਵੇਸ਼ਨ ਮਿਲੇ, ਕਿਉਂਕਿ ਹਰ ਪਾਰਟੀ ਚਾਹੁੰਦੀ ਹੈ ਕਿ ਲੋਕੀ ਉਹਨਾਂ ਦਾ ਸਾਥ ਦੇਣ ਤੇ ਮੋਟੀਵੇਸ਼ਨ ਮਿਲੇ। ਵੱਡੀ ਖਬਰ ਹੈਗੀ ਹੈ ਜੀ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਸੈਂਕੜੇ ਦਾ ਹਜੂਮ ਦੇਖ ਕੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਵਿੱਚ ਦਿਲ ਦੀ ਗੱਲ ਕੀਤੀ ਸਾਂਝੀ।